ਮਾਨਯੋਗ ਸ਼੍ਰੀ ਸਵਪਨ ਸ਼ਰਮਾ ਜੀ, ਪੁਲਿਸ ਕਮਿਸ਼ਨਰ ਜਲੰਧਰ ਅਤੇ ਸ਼੍ਰੀ ਅਦਿੱਤਿਆ ਵਾਰੀਅਰ IPS, ADCP investigation Jalandhar, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦਿਆਂ ਜਿਹੜੇ ਮਾੜੇ ਅਨਸਰ ਆ ਉਹਨਾਂ ਦੇ ਖਿਲਾਫ ਜਿਹੜੀ ਹੈਗੀ ਆ ਕਾਫੀ ਲਹਿਰ ਛੇੜੀ ਹੋਈ ਹੈ, ਜਿਹਦੇ ਤਹਿਤ ਕਾਫੀ ਵਿਅਕਤੀ ਕਾਬੂ ਵੀ ਕੀਤੇ ਆ, ਜਿਨ੍ਹਾਂ ਕੋਲ ਕਾਫੀ ਰਿਕਵਰੀਆਂ ਵੀ ਕੀਤੀਆਂ ਗਈਆਂ। ਜਿਹਦੇ ਚੱਲਦਿਆਂ Inspector Harinder Singh, special crime branch ਦੇ ਇੰਚਾਰਜ, ਜਿਨ੍ਹਾਂ ਦੀ ਟੀਮ ਨੇ ਤਿੰਨ ਵਿਅਕਤੀ ਕਾਬੂ ਕੀਤੇ, ਜਿਨ੍ਹਾਂ ਦੇ ਕੋਲੋਂ ਇੱਕ ਸਕੂਟਰ, ਇੱਕ ਐਕਟਿਵਾ ਅਤੇ ਕੁਝ ਮੋਬਾਈਲ ਫੋਨ ਅਤੇ ਕੁਝ ਪੈਸਿਆਂ ਦੀ ਰਿਕਵਰੀ ਕੀਤੀ ਆ। ਇਹ ਵਿਅਕਤੀਆਂ ਨੇ ਕਰੀਬ ਜਿਹੜੇ ਮਨਿੰਦਰ, ਦਿਲਪ੍ਰੀਤ ਅਤੇ ਬੁੱਧ ਪ੍ਰਕਾਸ਼ ਜਿਹੜੇ ਨੇ, ਕਾਫੀ ਕਰੀਬ 15 ਦੇ ਨੇੜੇ ਇਹਨਾਂ ਨੇ ਟੋਟਲ ਵਾਰਦਾਤਾਂ ਕੀਤੀਆਂ ਸੀ। ਕਿਤੇ ਪੈਸੇ ਖੋਹੇ ਸੀ, ਕਈ ਜਗ੍ਹਾ ਇਹਨਾਂ ਨੇ ਚੈਨੀਆਂ ਖੋਹੀਆਂ ਸੀ, ਕਿਤੇ ਇਹਨਾਂ ਨੇ ਦੂਜੇ ਫੋਨ ਖੋਹੇ ਸੀ, ਅੱਡ ਅੱਡ ਵਾਰਦਾਤਾਂ, ਸਕੂਟਰ ਮੋਟਰਸਾਈਕਲ ਖੋਹੇ ਸੀ। ਇੱਦਾਂ ਚੱਲਦਿਆਂ ਜਿਹੜਾ ਇਹਨਾਂ ਨੇ ਕਾਫੀ ਵਾਰਦਾਤਾਂ ਕੀਤੀਆਂ ਸੀ, ਜਿਨ੍ਹਾਂ ਦੀ ਸੀਸੀਟੀਵੀ ਫੁਟੇਜ ਜਿਹੜੀ ਹੈਗੀ ਆ ਉਹ ਵੀ ਕਾਫੀ ਇਹਨਾਂ ਦੀ ਦੂਜੀ ਸੀਸੀਟੀਵੀ ਕੈਮਰੇ ਦੇ ਵਿੱਚ ਆਈਆਂ ਸੀ। ਜਿਹਦੇ ਚੱਲਦਿਆਂ ਪਤਾਰਾ ਥਾਣੇ ਦੇ ਵਿੱਚ ਵੀ ਇਹਨਾਂ ਨੇ ਇੱਕ ਵਾਰਦਾਤ ਕੀਤੀ ਸੀ। ਇੱਕ ਬੈਂਕ ਇੰਪਲਾਈ ਦੇ ਕੋਲੋਂ 20,000 ਰੁਪਈਆ ਤੇ ਚਾਬੀਆਂ ਉਹਦੇ ਕੋਲੋਂ ਖੋਹੀਆਂ ਸੀ ਇਹਨਾਂ ਨੇ, ਤੇ ਉਹ ਵੀ ਅਸੀਂ ਜਿਹੜੇ ਆ ਵਾਰਦਾਤ ਟਰੇਸ ਕੀਤੀ।
ਸਰ, ਇਹਨਾਂ ਦੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਜੀ?
ਇਹਨਾਂ ਦੋਵਾਂ ਵਿਅਕਤੀਆਂ ਦੇ, ਤਿੰਨਾਂ ਦੇ ਖਿਲਾਫ, ਇਹ ਵਿੱਚੋਂ ਦੋ ਵਿਅਕਤੀਆਂ ਦੇ ਖਿਲਾਫ, ਜਿਹੜਾ ਦਿਲਪ੍ਰੀਤ ਅਤੇ ਮਨਿੰਦਰ ਹੈ, ਇਹਨਾਂ ਦੇ ਖਿਲਾਫ ਤਿੰਨ ਤਿੰਨ ਮੁਕੱਦਮੇ ਦਰਜ ਹੈਗੇ, ਲੁੱਟਾਂ ਖੋਹਾਂ ਦੇ ਹੈਗੇ ਆ ਤੇ ਡਰੱਗ ਦੇ ਹੈਗੇ ਆ।
ਸਰ, ਜਿੰਨੀਆਂ ਵੀ ਵਾਰਦਾਤਾਂ ਸੀ ਜਲੰਧਰ ਦੇ ਲਾਗੇ ਛਾਗੇ ਕਰਦੇ ਸੀ, ਹੋਰ ਵੀ ਕਿਤੇ ਕਰਦੇ ਸੀ ਪੰਜਾਬ 'ਚ?
ਜਲੰਧਰ ਸ਼ਹਿਰ ਤੇ ਜਲੰਧਰ ਦੇ ਆਲੇ ਦੁਆਲੇ ਰੂਰਲ ਏਰੀਏ ਦੇ ਵਿੱਚ ਕਰਦੇ ਸੀ।